ਇਹ ਮੇਰੇ ਸਮਝ ਤੋਂ ਬਾਹਰ ਹੈ।
ਜਸਕਰਨ ਸਿੰਘ ਜੀ, ਇਹ ਮੁੱਦਾ ਇੱਕ ਪੋਲੀਟੀਕਲ ਮੁੱਦਾ ਵੀ ਬਣਿਆ ਪਿਛਲੇ ਦਿਨੀਂ। ਤੁਹਾਡਾ ਰੈਫਰੈਂਸ ਦੇ ਕੇ ਪੋਲੀਟੀਕਲ ਜਿਹੜੀ ਪਾਰਟੀ ਦੇ ਨੁਮਾਇੰਦੇ ਨੇ ਪ੍ਰੈਸ ਕਾਨਫਰੰਸ ਕੀਤੀ ਵੀ ਜਿਹੜੇ ਤੁਹਾਡੇ ਤੋਂ ਅੰਕੜੇ ਲੈ ਕੇ ਉਹ ਹਾਈ ਕੋਰਟ ਦੇ ਵਿੱਚ, ਜਿਹੜੇ ਸੁਪਰੀਮ ਕੋਰਟ ਦੇ ਵਿੱਚ ਪੇਸ਼ ਕੀਤੇ ਜਾਣੇ, ਤਾਂ ਜੋ ਪੰਜਾਬ ਦਾ ਪਾਣੀ ਜਿਹੜਾ ਹਰਿਆਣੇ ਨਾਲ ਨੂੰ ਦਿੱਤਾ ਜਾ ਸਕੇ। ਕੁਛ ਇਸ ਤਰ੍ਹਾਂ ਦੀ ਗੱਲ ਹੈ?
ਸਰ, ਅਸੀਂ ਸਰਕਾਰੀ ਮੁਲਾਜ਼ਮ ਹਾਂ। ਸਾਡਾ, ਮੈਂ ਸਪਸ਼ਟ ਕਰ ਦੇਣਾ ਚਾਹੁੰਦਾ ਕਿ ਸਾਡਾ ਜਿਹੜਾ ਪੰਜਾਬ ਸਰਕਾਰ ਨਾਲ ਕੋਈ ਰੌਲਾ ਨਹੀਂ। ਪੰਜਾਬ ਸਾਡਾ ਸਿਰਫ ਤੇ ਸਿਰਫ Principal Secretary to Water Resource Krishan Kumar IAS ਨਾਲ ਆ। ਸਿਰਫ ਉਹ ਸਾਨੂੰ ਝੂਠੇ ਅੰਕੜਿਆਂ ਰਾਹੀਂ ਸਾਡੇ ਤੋਂ ਰਿਪੋਰਟ ਲੈਣੀ ਚਾਹੁੰਦਾ ਸੀ ਕਿ ਤੁਸੀਂ 100% ਜਿਹੜਾ ਪਾਣੀ ਦਿਖਾਓ। ਸਾਨੂੰ ਨਹੀਂ ਪਤਾ ਕਿ ਉਹ ਪੰਜਾਬ ਸਰਕਾਰ ਨੂੰ ਕਿਵੇਂ ਗੁੰਮਰਾਹ ਕਰ ਰਿਹਾ। ਅਸੀਂ ਦੁਬਾਰਾ ਫੇਰ ਕਹਿੰਦੇ ਕਿ ਸਾਡਾ ਪੰਜਾਬ ਸਰਕਾਰ ਨਾਲ ਕੋਈ ਨਹੀਂ, ਕੋਈ ਸਾਡਾ ਕੋਈ ਪੋਲੀਟੀਕਲ ਮੁੱਦਾ ਨਹੀਂ। ਅਸੀਂ ਆਪਣੀ ਜਿਹੜੀ ਮੰਗ ਆ, ਅਸੀਂ ਕਿਸਾਨ ਭਾਈਚਾਰੇ ਦੇ ਵੀ ਧਿਆਨ 'ਚ ਲਿਆਂਦੀ ਆ। ਔਰ ਦੇਖੋ ਜੀ, ਜਦੋਂ ਹੁਣ ਮੁੱਦਾ ਹੀ ਐਡਾ ਸੰਵੇਦਨਸ਼ੀਲ ਆ ਤਾਂ ਇਹਨੂੰ ਮੁੱਦੇ ਨੂੰ, ਪਾਣੀਆਂ ਦਾ ਮੁੱਦਾ ਜੀ ਪੰਜਾਬ ਦਾ, ਤਾਂ ਇਹਨੂੰ ਹਰੇਕ ਬੰਦਾ ਚੱਕੂਗਾ ਪੋਲੀਟੀਕਲ ਲੈਵਲ ਤੇ, ਪਰ ਸਾਡਾ ਕੋਈ ਮਨਸ਼ਾ ਨਹੀਂ ਸਰਕਾਰ ਦਾ ਅਕਸ ਖਰਾਬ ਕਰਨ ਦੀ।
ਜਿਹੜੀ ਇਹ ਅੰਕੜਿਆਂ ਦੀ ਖੇਡ ਖੇਡੀ ਜਾ ਰਹੀ ਹੈ, ਇਹਦੇ ਪਿੱਛੇ ਮਨਸ਼ਾ ਤਾਂ ਕੋਈ ਹੋਊਗੀ ਨਾ ਅਖੀਰ ਵੀ ਐਡਾ ਵੱਡੀ ਜਿਹੜੀ 200 ਪਟਵਾਰੀ ਜਿਹੜਾ ਸਸਪੈਂਡ ਕਰ ਦੇਣਾ, ਤੁਹਾਡੀ ਬਦਲੀ ਕਰ ਦੇਣੀ, ਠੀਕ ਹੈ, ਇਹਦੇ ਪਿੱਛੇ ਕਾਰਨ ਤਾਂ ਕੋਈ ਹੋਊਗਾ ਨਾ ਜਿਹੜਾ ਐਡਾ ਫੇਰ ਬਦਲ ਕੀਤਾ ਜਾ ਰਿਹਾ ਅੰਕੜਿਆਂ ਦੇ ਵਿੱਚ।
ਸਰ, ਇਹ ਮਨਸ਼ਾ ਜਿਹੜੀ ਕ੍ਰਿਸ਼ਨ ਕੁਮਾਰ ਦੀ, ਜੇ ਮੈਂ ਹੁਣ ਪੰਜਾਬੀ 'ਚ ਗੱਲ ਕਰਾਂ, ਜਦੋਂ ਮਤਲਬ ਇਹ ਗੱਲ ਹੈ ਵੀ ਇੱਕ ਐੱਸਵਾਈਐਲ ਦਾ ਮੁੱਦਾ ਜਿਹੜਾ ਚੱਲ ਰਿਹਾ ਸੁਪਰੀਮ ਕੋਰਟ ਦੇ ਵਿੱਚ, ਪੰਜਾਬ ਦੇ ਪਾਣੀ ਦਾ ਮੁੱਦਾ, ਤੁਹਾਨੂੰ ਸਾਰਿਆਂ ਨੂੰ ਪਤਾ ਹੈ, ਬੜੀ ਜਾਣਕਾਰੀ ਹੈ, ਮੇਰੇ ਨਾਲੋਂ ਵੱਧ ਜਾਣਕਾਰੀ ਹੈ। ਇਹ ਮਤਲਬ ਕ੍ਰਿਸ਼ਨ ਕੁਮਾਰ ਪੰਜਾਬ ਦੇ ਪਾਣੀ ਨੂੰ ਸਰਪਲੱਸ ਦਿਖਾ ਕੇ ਪੰਜਾਬ ਦੇ ਗੁਆਂਢੀ ਸੂਬਿਆਂ ਨੂੰ ਪਾਣੀ ਦੇਣ ਦੀ ਜਿਹੜੀ ਇਹਦੀ ਕੋਝੀ ਹਰਕਤ ਕਰ ਰਿਹਾ। ਅਸੀਂ ਪੰਜਾਬ ਸਰਕਾਰ ਨੂੰ ਕਹਿੰਦੇ ਕਿ ਇਸ ਦੀਆਂ ਜਿਹੜੀਆਂ ਕੋਝੀਆਂ ਹਰਕਤਾਂ, ਤੁਸੀਂ ਇਹਨੂੰ ਸਮਝੋ ਕਿ ਇਹ ਤੁਹਾਨੂੰ ਕਿਉਂ ਗੁੰਮਰਾਹ ਕਰ ਰਿਹਾ ਹੈ। ਅਸੀਂ ਪੰਜਾਬ ਸਰਕਾਰ ਨੂੰ ਨਹੀਂ ਕਹਿ ਰਹੇ ਕਿ ਮਤਲਬ ਪੰਜਾਬ ਸਰਕਾਰ ਦਾ ਅਸੀਂ ਕੋਈ ਅਕਸ ਨਹੀਂ ਖਰਾਬ ਕਰਨਾ ਚਾਹੁੰਦੇ। ਅਸੀਂ ਪੰਜਾਬ ਸਰਕਾਰ ਤੋਂ ਮੁਲਾਜ਼ਮ ਹਾਂ, ਅਸੀਂ ਪੰਜਾਬ ਸਰਕਾਰ ਤੋਂ ਤਨਖਾਹ ਨੇ, ਸਾਡੇ ਘਰਾਂ ਦੇ ਖਰਚੇ ਚੱਲਦੇ ਆ ਪੰਜਾਬ ਸਰਕਾਰ ਨਾਲ। ਪਰ ਕ੍ਰਿਸ਼ਨ ਕੁਮਾਰ ਨੂੰ ਨਹੀਂ ਸਮਝ ਆ ਰਹੀ, ਕ੍ਰਿਸ਼ਨ ਕੁਮਾਰ ਪੰਜਾਬ ਸਰਕਾਰ ਨੂੰ ਇੰਨਾ ਗੁੰਮਰਾਹ ਕਰਕੇ ਜਿਹੜਾ ਪੰਜਾਬ ਦੇ ਪਾਣੀਆਂ ਦਾ ਇੰਨਾ ਨੁਕਸਾਨ ਕਿਉਂ ਕਰਨਾ ਚਾਹੁੰਦਾ।
ਜਸਕਰਨ ਜੀ, ਹੁਣ ਤੱਕ ਜਿਹੜਾ ਜੇ ਦੇਖਿਆ ਜਾਵੇ, ਕਿੰਨੇ ਕੁ ਅੰਕੜੇ ਵੀ ਕਿੰਨੇ ਕੁ ਪਰਸੈਂਟ ਹੈ ਜਿਹੜਾ ਪਾਣੀ ਲੱਗਿਆ?
ਸਰ, ਜੇ ਪੰਜਾਬ ਦੀ ਮੈਂ ਗੱਲ ਕਰਾਂ ਤਾਂ 20 ਤੋਂ 21% ਫੀਸਦੀ ਜਿਹੜਾ ਪਰਸੈਂਟ ਦੀ ਗੱਲ ਕਰੀਏ ਤਾਂ ਪੰਜਾਬ ਦੇ ਖੇਤਾਂ ਦੇ ਵਿੱਚ ਜਿਹੜਾ ਪਾਣੀ ਇਰੀਗੇਸ਼ਨ ਹੋ ਰਹੀ ਆ 20 ਤੋਂ 21। ਅਸੀਂ ਇਸ ਗੱਲ ਦਾ ਹੀ ਅਸੀਂ ਮੁੱਦਾ ਚੱਕ ਰਹੇ ਹਾਂ। ਕ੍ਰਿਸ਼ਨ ਕੁਮਾਰ ਨੂੰ ਅਸੀਂ ਇਹ ਸਵਾਲ ਵੀ ਪੁੱਛਣਾ ਚਾਹੁੰਦੇ ਹਾਂ ਕਿ 20 ਤੋਂ 21% ਜਿਹੜੀ ਇਰੀਗੇਸ਼ਨ ਹੋ ਰਹੀ ਆ, ਚਲੋ ਆਪਾਂ 21 ਤੋਂ 22, 23, 1-2% ਉਪਰਾਲੇ ਕਰਕੇ ਆਪਾਂ ਕੋਸ਼ਿਸ਼ ਕਰ ਸਕਦੇ ਹਾਂ ਵੀ 22%, 23% ਆਪਾਂ ਦਿਖਾ ਦਾਂਗੇ, ਪਰ ਸਰ 23, 21 ਤੋਂ 22% ਨੂੰ ਸਿੱਧਾ 100% ਅਸੀਂ ਆਪਣੇ ਪੰਜਾਬ ਨਾਲ ਕਿਉਂ ਧੋਖਾ ਕਰੀਏ? ਅਸੀਂ ਪੰਜਾਬ ਦੇ ਪੁੱਤ ਹਾਂ, ਪੰਜਾਬ ਦੇ ਕਿਸਾਨਾਂ ਨਾਲ, ਅਸੀਂ ਪੰਜਾਬ ਦੇ ਲੋਕਾਂ ਨਾਲ ਕਿਉਂ ਧੋਖਾ ਕਰੀਏ? ਇਸੇ ਕਾਰਨ ਕਰਕੇ ਕ੍ਰਿਸ਼ਨ ਕੁਮਾਰ ਨੇ ਮੈਨੂੰ ਜਿਹੜਾ ਮੁਅੱਤਲ ਕਰਕੇ ਪਠਾਨਕੋਟ ਲਾਇਆ ਔਰ ਮੈਨੂੰ ਕਾਫੀ ਤੰਗ ਪਰੇਸ਼ਾਨ ਕੀਤਾ ਜਾ ਰਿਹਾ ਕ੍ਰਿਸ਼ਨ ਕੁਮਾਰ ਵੱਲੋਂ।
ਤੁਹਾਡੀ ਅਗਲੀ ਰਣਨੀਤੀ ਕੀ ਆ ਅਗਰ ਤੁਹਾਡੀ ਸੁਣਵਾਈ ਨਹੀਂ ਹੁੰਦੀ?
ਦੇਖੋ ਸਰ, ਸਾਡੀ ਕਲਮ ਛੋੜ ਹੜਤਾਲ ਜਾਰੀ ਆ ਪਿਛਲੇ ਕਾਫੀ ਦਿਨਾਂ ਤੋਂ, ਔਰ ਸਾਡੀ ਰਣਨੀਤੀ ਤਾਂ ਇਹ ਹੈ ਕਿ ਅਸੀਂ ਸਰਕਾਰ ਦੇ ਕੰਨਾਂ ਤੱਕ ਇਹ ਆਵਾਜ਼ ਪਹੁੰਚਾਉਣੀ ਚਾਹੁੰਦੇ ਹਾਂ ਕਿ ਮਾਨਯੋਗ ਮੁੱਖ ਮੰਤਰੀ ਸਰਦਾਰ ਭਗਵੰਤ ਸਿੰਘ ਜੀ ਮਾਨ ਸਾਹਿਬ, ਮਾਨਯੋਗ ਸਰਦਾਰ ਚੇਤਨ ਸਿੰਘ ਜੀ ਜੌੜਾ ਮਾਜਰਾ ਸਿੰਚਾਈ ਮੰਤਰੀ ਸਾਹਿਬ ਨੂੰ ਅਸੀਂ ਬੇਨਤੀ ਕਰਨਾ ਚਾਹੁੰਦੇ ਹਾਂ ਕਿ ਅਸੀਂ ਤੁਹਾਡੇ ਇੱਕ ਸਰਕਾਰੀ ਮੁਲਾਜ਼ਮ ਹੋਣ ਤੇ ਤੁਹਾਡੇ ਅੰਗ ਹਾਂ ਤੇ ਤੁਸੀਂ ਸਾਡੀ ਸੁਣਵਾਈ ਕਰੋ। ਤੁਸੀਂ ਪਲੀਜ਼ ਜਿਹੜਾ ਇਹ ਕ੍ਰਿਸ਼ਨ ਕੁਮਾਰ ਹੈ ਗੁੰਮਰਾਹ ਕਰ ਰਿਹਾ ਤੁਹਾਨੂੰ, ਜਾਂ ਮਤਲਬ ਸਾਨੂੰ ਇਹ ਸਮਝ ਨਹੀਂ ਆ ਰਹੀ ਕਿ ਪੰਜਾਬ ਦੇ ਪਾਣੀਆਂ ਨੂੰ ਇੰਨਾ ਕਿਉਂ ਮਤਲਬ ਕਰਾਉਣਾ ਚਾਹੁੰਦਾ। ਉਸ ਕਰਕੇ ਅਸੀਂ ਮੁੱਖ ਮੰਤਰੀ ਸਾਹਿਬ ਨੂੰ ਅਪੀਲ ਕਰਾਂਗੇ ਕਿ ਜਿਹੜੀ ਕ੍ਰਿਸ਼ਨ ਕੁਮਾਰ ਨੇ ਇਹ ਸਾਡੀ ਜਿਹੜੀ ਲੜਾਈ ਨਹਿਰੀ ਪਟਵਾਰ ਯੂਨੀਅਨ ਵਰਸਜ ਪੰਜਾਬ ਸਰਕਾਰ ਬਣਾਤੀ, ਪਰ ਸਾਡੀ ਜਿਹੜੀ ਲੜਾਈ ਆ, ਮੈਂ ਸਪਸ਼ਟ ਕਰ ਦੇਣਾ ਚਾਹੁੰਦਾ ਕਿ ਜਿਹੜੀ ਸਾਡੀ ਲੜਾਈ ਆ ਨਹਿਰੀ ਪਟਵਾਰ union versus principal secretary water resource Krishan Kumar ਨਾਲ, ਸਾਡਾ ਸਰਕਾਰ ਨਾਲ ਕੋਈ ਮਸਲਾ ਨਹੀਂ। ਅਸੀਂ ਸਰਕਾਰ ਦੇ ਮੁਲਾਜ਼ਮ ਆ, ਅਸੀਂ ਸਰਕਾਰ ਦਾ ਅਕਸ ਖਰਾਬ ਨਹੀਂ ਕਰਨਾ ਚਾਹੁੰਦੇ। ਪਰ ਅਸੀਂ ਇਹ ਵੀ ਬੇਨਤੀ ਕਰਾਂਗੇ ਕਿ ਸਰਕਾਰ ਨੂੰ ਇਸ ਵਿੱਚ ਵਿਚਾਰ ਕਰਨੀ ਚਾਹੀਦੀ ਆ ਕਿ ਤੁਸੀਂ ਕ੍ਰਿਸ਼ਨ ਕੁਮਾਰ ਦੀਆਂ ਚਾਲਾਂ ਤੋਂ ਥੋੜ੍ਹਾ ਬਚੋ ਔਰ ਇਹਦੀ ਜਾਂਚ ਕਰਾ ਕੇ ਕ੍ਰਿਸ਼ਨ ਕੁਮਾਰ ਦੀ ਜਿਹੜੀ ਮਨਸ਼ਾ ਨੂੰ ਪੂਰੀ ਨਾ ਹੋਣ ਦਿਓ।
ਜੇ ਸਰਪਲਸ ਕਹਿਣਾ ਚਾਹੁੰਦੇ ਵੀ ਸਰਪਲਸ ਹੈ, ਤੇ ਫਿਰ ਬੋਰ ਹੈ ਜਿਹੜੇ ਟਿਊਬਵੈਲ ਹੈ, ਇਹ ਲਗਾਤਾਰ 24 ਘੰਟੇ ਵਾਂਗੂ ਕਿਉਂ ਚੱਲ ਰਹੇ ਹੈ?
ਸਰ, ਇਹ ਤਾਂ ਸਰਕਾਰ ਨੂੰ ਹੁਣ ਚਾਹੀਦਾ ਮਤਲਬ
ਇਹੀ ਤਾਂ ਜਾਂਚ ਦੀ ਆਪਾਂ ਮੰਗ।
ਹਾਂ, ਇਹੀ ਜਾਂਚ ਦੀ ਤਾਂ ਆਪਾਂ ਗੱਲ ਕਰ ਰਹੇ ਨਾ ਜੀ। ਜੇਕਰ ਨਹਿਰੀ ਪਾਣੀ ਦੀ ਆਪਾਂ ਕਹਿੰਦੇ ਵੀ ਵੱਧ ਤੋਂ ਵੱਧ ਨਹਿਰੀ ਪਾਣੀ ਵਰਤਿਆ ਜਾਵੇ, ਨਹਿਰੀ ਦੇ ਰਜਵਾਹੇ ਵਧੀਆ ਹੋਣ, ਖਾਲਾਂ ਦਾ ਸਿਸਟਮ ਵਧੀਆ ਹੋਵੇ, ਟੇਲਾਂ ਦਾ ਸਿਸਟਮ ਵਧੀਆ ਹੋਵੇ, ਸਿਸਟਮ ਸਾਰਾ ਉਵੇਂ ਹੀ ਆ ਜੀ ਤੇ ਭਾਂਡਾ ਉਹੀ ਆ। ਤੇ ਜੇ ਕਹੀਏ ਆਪਾਂ ਦੋ ਜਣਿਆਂ ਦੇ ਭਾਂਡੇ ਨਾਲ ਆਪਾਂ 20 ਜਣਿਆਂ ਨੂੰ ਪਾਣੀ ਪਿਆਉਣ ਦੀ ਕੋਸ਼ਿਸ਼ ਕੀਤੀ ਜਾ ਰਹੀ ਹੈ। ਤੇ ਜੇ ਮੈਂ ਗੱਲ ਕਰਾਂ ਸਾਡੇ ਟੈਕਨੀਕਲ ਪੁਆਇੰਟ ਦਾ, 3.05 ਜਿਹੜਾ ਫੈਕਟਰ ਹੈਗਾ ਰਜਵਾਹਿਆਂ ਦਾ, ਨਹਿਰਾਂ ਦਾ, ਜਿਹੜਾ ਆਪਣਾ ਮੋਗੇ ਦਾ ਸਾਈਜ਼ ਦਾ, ਤੇ ਘੱਟ ਪਹਿਲਾਂ ਅੰਗਰੇਜ਼ਾਂ ਸਮੇਂ ਦਾ ਇਹ ਫੈਕਟਰ ਆ ਜੀ, ਹੁਣ ਘੱਟੋ ਘੱਟ ਇਸ ਤੋਂ ਬਾਅਦ 6 ਗੁਣਾ ਜਿਹੜਾ ਫੈਕਟਰ ਹੋਣਾ ਚਾਹੀਦਾ ਤਾਂ ਕਿ ਪੰਜਾਬ ਦੇ ਚੱਪੇ ਚੱਪੇ ਤੇ ਪਾਣੀ ਪਹੁੰਚ ਸਕੇ, ਕਿਉਂਕਿ ਪੰਜਾਬ ਦੇ ਰਜਵਾਹਿਆਂ ਦੀ, ਕੱਸੀਆਂ ਦੀ, ਖਾਲਾਂ ਦੀ ਜਿਹੜੀ ਹਾਲਤ ਬਹੁਤ ਖਸਤਾਯੋਗ ਆ। ਉਹਨਾਂ ਨੂੰ ਗਰਾਊਂਡ ਤੇ ਮੈਂ ਤਾਂ ਕ੍ਰਿਸ਼ਨ ਕੁਮਾਰ ਨੂੰ ਤਾਂ ਕੋਈ ਬੇਨਤੀ ਕਰਨੀ ਨਹੀਂ ਚਾਹੁੰਦਾ, ਮੈਂ ਤਾਂ ਮਾਨਯੋਗ ਮੁੱਖ ਮੰਤਰੀ ਪੰਜਾਬ ਸਰਦਾਰ ਭਗਵੰਤ ਸਾਹਿਬ ਨੂੰ ਬੇਨਤੀ ਕਰਨਾ ਚਾਹੁੰਦਾ ਕਿ ਤੁਸੀਂ ਆਪ ਗਰਾਊਂਡ ਲੈਵਲ ਦੀ ਰਿਪੋਰਟ ਲਓ ਜੀ। ਤੁਸੀਂ ਬਹੁਤ ਗਰਾਊਂਡ ਲੈਵਲ ਦੇ ਲੀਡਰ ਆ, ਤੁਹਾਨੂੰ ਪੰਜਾਬ ਨੇ ਮਾਣ ਦਿੱਤਾ, ਤੁਹਾਨੂੰ ਪੰਜਾਬ ਨੇ, ਪੰਜਾਬ ਦੇ ਮੁਲਾਜ਼ਮਾਂ ਨੇ, ਪੰਜਾਬ ਦੇ ਕਿਸਾਨਾਂ ਨੇ ਤੁਹਾਨੂੰ 92 ਸੀਟਾਂ ਦਿੱਤੀਆਂ। ਤੁਸੀਂ
ਪ੍ਰਧਾਨ ਜੀ, ਇਹ ਹੋ ਗਿਆ। ਹੁਣ ਤੁਸੀਂ ਇੱਕ ਗੱਲ ਦੱਸੋ, 2024 ਦੀ ਇਲੈਕਸ਼ਨ ਹੈਗਾ, ਕਿਉਂਕਿ ਭਖਦਾ ਮੁੱਦਾ ਹੈ, ਹੁਣ ਕਈ ਦਹਾਕਿਆਂ ਤੋਂ ਚੱਲਦਾ ਆ ਰਿਹਾ ਜਿਹੜਾ ਪਾਣੀਆਂ ਦਾ ਮੁੱਦਾ। ਜਿਸ ਢੰਗ ਨਾਲ ਤੁਸੀਂ ਇਹਨੂੰ ਪੇਸ਼ ਕਰ ਰਹੇ ਹੋ, ਇੱਕ ਪਾਸੇ ਸਰਕਾਰ ਦਾ ਤੁਸੀਂ ਬਚਾਅ ਕਰ ਰਹੇ ਹੋ, ਇੱਕ ਪਾਸੇ ਤੁਸੀਂ ਸੈਕਟਰੀ ਦੇ ਆਰੋਪ ਲਾ ਰਹੇ ਹੋ, ਤੁਹਾਡਾ ਸਟੈਂਡ ਕੀ ਹੈ, ਤੁਹਾਡੀ ਵਾਲੀ ਰਣਨੀਤੀ ਕੀ ਹੈ?
ਸਰ, ਸਾਡਾ ਸਟੈਂਡ ਬਿਲਕੁਲ ਸਪਸ਼ਟ ਆ। ਅਸੀਂ ਇਹ ਨਹੀਂ ਕਹਿ ਰਹੇ ਕਿ ਸਰਕਾਰ ਨੇ ਕੁਛ ਕੋਈ ਉਪਰਾਲੇ ਨਹੀਂ ਕੀਤੇ ਜਾਂ ਸਰਕਾਰ ਭਗਵੰਤ ਮਾਨ ਸਾਹਿਬ ਨੇ ਇਸ 1400 ਕਰੋੜ ਰੁਪਈਆ ਲਾਤਾ, ਬਿਲਕੁਲ ਲਾਤਾ ਜੀ, ਅਸੀਂ ਕਹਿੰਦੇ ਲਾਇਆ। ਪਰ ਸਰ, ਜਿਹੜੇ ਹੁਣ ਅਫਸਰ ਆਈਏਐਸ ਅਫਸਰ ਆ ਕ੍ਰਿਸ਼ਨ ਕੁਮਾਰ, ਉਹ ਮਤਲਬ ਹੋ ਸਕਦਾ ਸਰਕਾਰ ਨੂੰ ਗੁੰਮਰਾਹ ਕਰ ਰਿਹਾ। ਜੋ ਨੀਚੇ ਦੇ ਹਾਲਾਤ ਆ ਗਰਾਊਂਡ ਦੇ, ਉਹ ਕੁਝ ਹੋਰ ਆ, ਪੇਸ਼ ਕੁਝ ਹੋਰ ਕੀਤਾ ਜਾ ਰਿਹਾ। ਸਾਡਾ ਸਟੈਂਡ ਬਿਲਕੁਲ ਸਪਸ਼ਟ ਆ ਜੀ, ਅਸੀਂ ਪੰਜਾਬ ਦੇ ਪਾਣੀਆਂ ਦੇ ਮੁੱਦੇ ਤੇ ਬਿਲਕੁਲ ਖੜੇ ਆ। ਮੈਂ ਫੋਟੋ ਦਿਖਾ ਰਿਹਾ ਤੁਹਾਨੂੰ ਜੀ, ਆ ਜਿਹੜੇ ਮਤਲਬ ਖਾਲ ਆ ਜਾਂ ਇਹ ਬਿਲਕੁਲ ਵੇਰਕਾ ਮਾਈਨਰ ਆ ਜੀ ਅੰਮ੍ਰਿਤਸਰ ਦੇ, ਬਿਲਕੁਲ ਖਸਤਾ ਹਾਲਤ ਆ ਜੀ।
ਆਲੀਵਾਲ, ਰਜਵਾਹਾ, ਵੇਰਕਾ ਮਾਈਨਰ।
ਆਲੀਵਾਲ।
ਜਸਕਰਨ ਜੀ, ਤੁਸੀਂ ਗੱਲ ਕਰ ਰਹੇ ਹੋ ਵੀ ਪੰਜਾਬ ਸਰਕਾਰ ਨਾਲ ਸਾਡਾ ਕੋਈ ਰੌਲਾ ਨਹੀਂ, ਪਟਵਾਰੀਆਂ ਦੇ ਖਿਲਾਫ ਐਡੀ ਵੱਡੀ ਕਾਰਵਾਈ ਹੁੰਦੀ ਹੈ, ਕਿ ਮੁੱਖ ਮੰਤਰੀ ਨੂੰ ਇਸ ਗੱਲ ਦੀ ਹਾਲੇ ਤੱਕ ਜਾਣਕਾਰੀ ਨਹੀਂ?
ਹਾਂ ਸਰ, ਸਾਡਾ ਇਹ ਜ਼ਰੂਰ ਰੋਸ ਆ ਜੀ। ਅਸੀਂ ਮਾਣਯੋਗ ਮੁੱਖ ਮੰਤਰੀ ਪੰਜਾਬ ਸਰਦਾਰ ਭਗਵੰਤ ਸਿੰਘ ਮਾਨ ਨੂੰ ਕਾਫੀ ਅਸੀਂ ਆਪਣੇ ਸੋਰਸ ਰਾਹੀਂ ਬੇਨਤੀ ਕਰੀ ਸੀ ਕਿ ਅਸੀਂ 1100-1200 ਪਟਵਾਰੀ ਤੁਹਾਨੂੰ ਮਿਲਣਾ ਚਾਹੁੰਦੇ ਹਾਂ। ਅਸੀਂ ਪੰਜਾਬ ਦੇ ਮੁਲਾਜ਼ਮ ਹਾਂ, ਅਸੀਂ ਕਿਸੇ ਦੇ ਖਿਲਾਫ ਨਹੀਂ ਜਾ ਰਹੇ। ਅਸੀਂ ਜੋ ਗਰਾਊਂਡ ਦੇ ਉੱਤੇ ਜਿਹੜੀ ਗਰਾਊਂਡ ਹੈਗਾ, ਤੁਸੀਂ ਗਰਾਊਂਡ ਨੂੰ ਸਮਝੋ। ਅਸੀਂ ਮਤਲਬ ਇੰਨੀ ਇਰੀਗੇਸ਼ਨ ਕਿਵੇਂ ਵਧਾ ਸਕਦੇ ਹਾਂ? ਤੁਸੀਂ ਉਪਰਾਲੇ ਜ਼ਰੂਰ ਕਰ ਰਹੇ ਪਰ ਸਾਨੂੰ ਬਿਲਕੁਲ ਸਮਾਂ ਨਹੀਂ ਦਿੱਤਾ ਗਿਆ।
ਕੀ ਸਮਾਂ ਦਿੱਤਾ ਤੁਹਾਨੂੰ ਮਿਲਣ ਵਾਸਤੇ?
ਅੱਛਾ, ਤੁਸੀਂ ਕਹਿਣਾ ਤੁਹਾਨੂੰ ਸਮਾਂ ਨਹੀਂ ਦਿੱਤਾ ਗਿਆ ਮੁੱਖ ਮੰਤਰੀ ਸਾਹਿਬ ਨੇ।
ਹਾਂਜੀ
ਜਿਹੜੇ ਕ੍ਰਿਸ਼ਨ ਕੁਮਾਰ ਜੀ ਕਹਿ ਰਹੇ ਵੀ ਪੰਜਾਬ ਸਰਕਾਰ ਦੇ ਹਿੱਸਾ ਹੈ ਕੇਂਦਰ ਸਰਕਾਰ ਦੇ, ਇਲੈਕਸ਼ਨ ਆ ਰਹੀ ਹੈ, ਕੀ ਤੁਹਾਨੂੰ ਲੱਗਦਾ ਤੁਹਾਡੇ ਨਾਲ ਜ਼ਿਆਦਤੀ ਹੋਈ ਹੈ ਵੀ ਤੁਸੀਂ ਇਲੈਕਸ਼ਨ ਦਾ ਜਿਹੜਾ ਬਦਲਾ ਲਓਗੇ, ਬਾਈਕਾਟ ਕਰੋਗੇ ਜਾਂ ਤੁਸੀਂ?
ਸਰ, ਸਾਡਾ ਜਿਹੜਾ ਪੋਲੀਟੀਕਲ, ਇਹ ਪੋਲੀਟੀਕਲ ਨਾਲ ਸਾਡਾ ਕੋਈ ਸੰਬੰਧ ਨਹੀਂ, ਸਾਨੂੰ ਬਦਲਾ ਲੈਣ ਦੀ ਕੋਈ ਭਾਵਨਾ ਨਹੀਂ, ਪਰ ਅਸੀਂ ਕਹਿੰਦੇ ਹਾਂ ਵੀ ਜੋ ਗਰਾਊਂਡ ਤੇ ਹੈਗਾ ਉਹਨੂੰ ਸਹੀ ਕਰੋ ਮਾਨਯੋਗ ਮੁੱਖ ਮੰਤਰੀ।
ਜੇ ਸੁਣਵਾਈ ਨਹੀਂ ਹੁੰਦੀ, ਅਗਲੀ ਰਣਨੀਤੀ ਕੀ ਤਿਆਰ
ਰਣਨੀਤੀ ਕੀ ਹੈ?
ਸਾਡੀ ਸੁਣਵਾਈ ਜੇਕਰ ਨਹੀਂ ਹੁੰਦੀ ਤਾਂ ਸਰ ਅਸੀਂ ਕਲਮ ਛੋੜ ਹੜਤਾਲ ਤੇ ਚੱਲ ਰਹੇ ਹਾਂ। ਅਸੀਂ 28/5 ਨੂੰ ਚੰਡੀਗੜ੍ਹ ਵਿਖੇ ਇੱਕ ਸੂਬਾ ਪ੍ਰੈਸ ਕਾਨਫਰੰਸ ਕਰ ਰਹੇ ਹਾਂ। ਅਸੀਂ ਪੰਜਾਬ ਦੇ ਕਿਸਾਨਾਂ ਨੂੰ, ਕਿਸਾਨ ਯੂਨੀਅਨਾਂ ਨੂੰ, ਪੰਜਾਬ ਦੀ ਭਰਾਤਰੀ ਮੁਲਾਜ਼ਮ ਜਥੇਬੰਦੀਆਂ ਨੂੰ ਨਾਲ ਲੈ ਕੇ ਇੱਕ ਪ੍ਰੈਸ ਕਾਨਫਰੰਸ ਕੀਤੀ ਜਾ ਰਹੀ ਹੈ। ਉਹਦੇ 'ਚ ਅਸੀਂ ਹੋਰ ਜਿਹੜੇ ਕ੍ਰਿਸ਼ਨ ਕੁਮਾਰ ਦੇ ਖੁਲਾਸੇ ਕਰਾਂਗੇ ਕਿ ਗਰਾਊਂਡ ਲੈਵਲ ਤੇ ਜਿਹੜਾ ਕੁਝ ਹੋਰ ਆ, ਦਿਖਾਇਆ ਕੁਝ ਹੋਰ ਜਿਹਾ ਹੋ ਸਕਦਾ।
ਨਹੀਂ।
ਕ੍ਰਿਸ਼ਨ ਕੁਮਾਰ ਤੇ ਤੁਸੀਂ ਮੰਨਦੇ ਹੋ ਸਰਕਾਰ ਤੋਂ, ਮੁੱਖ ਮੰਤਰੀ ਤੋਂ ਉੱਪਰ ਹੈ?
ਸਰ, ਜਿਹੜੇ ਹਿਸਾਬ ਨਾਲ ਹਾਲਾਤ ਆ ਤਾਂ ਮੈਨੂੰ ਇਹ ਲੱਗ ਰਿਹਾ ਵੀ ਉੱਪਰ ਹੀ ਹੈ ਜੀ, ਕਿਉਂਕਿ ਬਿਲਕੁਲ ਸੁਣੀ ਨਹੀਂ ਜਾ ਰਹੀ। ਜੋੜਾ ਮਾਜਰਾ ਸਾਹਿਬ ਸਾਡੇ ਮਿਨਿਸਟਰ ਆ, ਉਹਨਾਂ ਕੋਲੇ ਵੀ ਬੇਨਤੀ ਕਰੀ, ਪਰ ਸੈਕਟਰੀ ਸਾਹਿਬ ਦਾ ਬੋਲਬਾਲਾ ਹੀ ਇੰਨਾ, ਸਰਕਾਰ ਦੇ ਵਿੱਚ ਉਹਦਾ ਸਿਸਟਮ ਹੀ ਇੰਨਾ ਬਣਾ ਰੱਖਿਆ ਕਿ ਕੋਈ ਗੱਲ ਸੁਣਨ ਨੂੰ ਤਿਆਰ ਨਹੀਂ। ਅਸੀਂ ਕੋਈ ਦੁਸ਼ਮਣ ਥੋੜ੍ਹੀ ਆ ਪੰਜਾਬ ਦੇ, ਜਾਂ ਅਸੀਂ ਪੰਜਾਬ ਸਰਕਾਰ ਦੇ ਕੋਈ ਦੁਸ਼ਮਣ ਥੋੜ੍ਹੀ ਆ। ਅਸੀਂ ਤਾਂ ਕਹਿੰਦੇ ਗਰਾਊਂਡ ਤੇ ਜਿਹੜਾ ਜੋ ਹੈ ਗਰਾਊਂਡ ਦੀ ਰਿਪੋਰਟ ਨੂੰ ਦੇਖ ਕੇ ਕੰਮ ਕਰੇ। ਅਸੀਂ ਤਾਂ ਆਪ ਕਹਿੰਦੇ ਆ ਵੀ ਸਾਡੇ ਪੰਜਾਬ ਦੇ ਵਿੱਚ ਵਧੀਆ ਪਾਣੀ ਲੱਗੇ, ਚੱਪੇ ਚੱਪੇ ਤੇ ਪਾਣੀ ਲੱਗੇ, ਪੰਜਾਬ ਦੇ ਹਰੇਕ ਕਿਸਾਨ ਖੁਸ਼ਹਾਲ ਹੋਵੇ। ਅਸੀਂ ਤਾਂ ਇਹ ਗੱਲ ਚਾਹੁੰਦੇ ਹਾਂ ਜੀ।
ਹੁਣ ਚੋਣ ਜਾਬਤਾ ਲੱਗਿਆ ਹੋਇਆ ਹੈ, ਉਹਨੂੰ ਮੁਅੱਤਲ ਕੀਤਾ ਹੈ, ਚੋਣ ਕਮਿਸ਼ਨ ਕੋਲ ਕੋਈ ਆਪਣੀ ਮੁਅੱਤਲੀ ਦੀ ਸ਼ਿਕਾਇਤ ਕੀਤੀ ਹੈ?
ਸਰ ਦੇਖੋ ਜੀ, ਜਦੋਂ ਤੋਂ ਜਿਹੜਾ ਇਹ ਸੰਘਰਸ਼ ਚੱਲ ਰਿਹਾ, ਅਸੀਂ ਬਾਰ-ਬਾਰ ਪ੍ਰੈਸ ਰਾਹੀਂ, ਪ੍ਰੈਸ ਨੋਟ ਰਾਹੀਂ ਬੇਨਤੀ ਕਰ ਰਹੇ ਹਾਂ ਸਰਕਾਰ ਨੂੰ ਔਰ ਪੰਜਾਬ ਦੇ ਚੋਣ ਕਮਿਸ਼ਨ, ਭਾਰਤ ਦੇ ਚੋਣ ਕਮਿਸ਼ਨ ਨੂੰ ਕਿ ਜਿਹੜਾ ਮੈਨੂੰ ਮੁਅੱਤਲ ਕੀਤਾ ਜੀ, ਇਹ ਚੋਣ ਜਾਬਤੇ ਦੇ ਵਿੱਚ ਨਹੀਂ ਕੀਤਾ ਜਾਣਾ ਚਾਹੀਦਾ। ਇਹ ਬਿਲਕੁਲ ਲੋਕਤੰਤਰ ਦੀ ਜਿਹੜੀ ਇੱਕ ਘਾਣਨਾ ਕੀਤੀ ਗਈ ਹੈ, ਲੋਕਤੰਤਰ ਦਾ ਬਹੁਤ ਵੱਡਾ ਘਾਣ ਕੀਤਾ ਗਿਆ ਹੈ ਇੱਕ IAS ਅਫਸਰ ਕ੍ਰਿਸ਼ਨ ਕੁਮਾਰ ਵੱਲੋਂ। ਮੈਂ BLO ਦੀ ਡਿਊਟੀ ਨਿਭਾ ਰਿਹਾ ਜੀ ਬਠਿੰਡਾ ਨਵੀਂ ਬਸਤੀ ਵਿਖੇ। ਦੇਖੋ ਜੀ, ਇੱਕ ਪਾਸੇ ਆਪਾਂ ਕਹਿ ਰਹੇ ਹਾਂ ਕਿ ਚੋਣ ਕਮਿਸ਼ਨ ਬਹੁਤ ਸਖਤ ਫੈਸਲੇ ਲੈ ਰਿਹਾ, ਫਿਰ ਕ੍ਰਿਸ਼ਨ ਕੁਮਾਰ IAS ਤੇ ਕਿਉਂ ਨਹੀਂ ਲੈ ਰਿਹਾ? ਮੈਨੂੰ ਚੋਣਾਂ ਦੇ ਵਿੱਚ BLO ਦੀ ਡਿਊਟੀ ਕਰਦੇ ਤੋਂ ਮੈਨੂੰ ਪਠਾਨਕੋਟ ਲਾਇਆ ਗਿਆ ਜੀ, ਤੇ ਮਤਲਬ ਚੋਣ ਕਮਿਸ਼ਨ ਦੇ ਕੰਨ ਤੇ ਜੂੰ ਨਹੀਂ ਸਰਕ ਰਹੀ। ਉਹਨੂੰ ਘੱਟੋ ਘੱਟ ਐਡੀ ਹਰਕਤ ਤੇ ਕ੍ਰਿਸ਼ਨ ਕੁਮਾਰ ਨੂੰ ਸਸਪੈਂਡ ਕਰ ਦੇਣਾ ਚਾਹੀਦਾ ਚੋਣ ਕਮਿਸ਼ਨ ਨੂੰ।
ਜਸਕਰਨ ਜੀ, ਗੱਲ ਹੋਰ ਦੱਸੋ, ਜਿਹੜੇ ਆ ਤੁਹਾਡੇ ਤੋਂ ਇਹ ਆਂਕੜਿਆਂ ਦੀ ਗੱਲ ਕਰ ਰਹੇ ਸੀ, ਲਾਸਟ ਡੇਟ ਕੀ ਦਿੱਤੀ ਜਿਹੜੇ ਤੁਹਾਨੂੰ ਡਾਕੂਮੈਂਟਸ ਕੰਪਲੀਟ ਕਰਕੇ ਦੇਣ ਨੂੰ ਕਿਹਾ ਗਿਆ?
ਆ ਪਿਛਲੇ 20 ਕੁ ਦਿਨ ਹੋ ਗਏ ਕਰੀਬ, ਉਦੋਂ ਤੁਹਾਨੂੰ ਲਾਸਟ ਡੇਟ ਦਿੱਤੀ ਵੀ ਜੇਕਰ ਤੁਸੀਂ ਇਹ ਸਾਨੂੰ 204 ਸੀਟੀ ਇਸੇ ਕਰਕੇ ਹੋਈ ਵੀ ਤੁਸੀਂ ਝੂਠੇ ਅੰਕੜੇ ਕਿਉਂ ਨਹੀਂ ਦੇ ਰਹੇ।
ਨਹੀਂ, ਲਾਸਟ ਡੇਟ ਕੀ ਸੀ?
ਲਾਸਟ ਇੱਕ ਦੋ ਦਿਨ ਹੀ ਦਿੰਦੇ ਸੀਗੇ ਜੀ ਹੁਣ ਹਾਂ
ਇੱਕ ਦਿਨ ਜਾਂ 2 ਦਿਨ ਬਸ ਇੱਦਾਂ ਹੀ ਜ਼ਿਆਦਾ ਜਦੋਂ ਪੱਤਰ ਆ ਜਾਂਦਾ।
ਅੱਛਾ, ਨਹੀਂ ਫਿਰ ਤੁਹਾਨੂੰ ਲੱਗਦਾ ਹਰਿਆਣੇ 'ਚ ਪਿੱਛੇ ਜੇ ਇਲੈਕਸ਼ਨ ਹੋ ਕੇ ਹਟੇ ਆ, ਜਿਹੜਾ ਛੇਵਾਂ ਪੜਾਅ ਪੂਰਾ ਹੋ ਕੇ ਹਟਿਆ, ਤੁਹਾਨੂੰ ਲੱਗਦਾ ਵੀ ਹਰਿਆਣਾ ਦੇ ਵੋਟਾਂ 'ਚ ਫਾਇਦਾ ਲਾਉਣਾ ਚਾਹੁੰਦੀ ਸਰਕਾਰ?
ਸਰ, ਜਿਹੜੇ ਹਿਸਾਬ ਨਾਲ ਕੰਮ ਚੱਲ ਰਿਹਾ ਪੰਜਾਬ ਦੇ ਵਿੱਚ, ਕ੍ਰਿਸ਼ਨ ਕੁਮਾਰ ਕਰ ਰਿਹਾ, ਉਹ ਬਿਲਕੁਲ ਮੈਨੂੰ ਤਾਂ ਲੱਗਦਾ ਵੀ ਇਹੀ ਮਨਸਾ ਕਿ ਮਤਲਬ ਕੋਈ ਗੁਆਂਢੀ ਸੂਬਿਆਂ ਨੂੰ ਕੋਈ ਫਾਇਦਾ ਦੇਣ ਦੀ ਗੱਲ ਕੀਤੀ ਜਾ ਰਹੀ ਹੈ।
ਠੀਕ ਹੈ ਜੀ।
ਅੱਛਾ, ਤੁਸੀਂ ਕਹਿ ਰਹੇ ਹੋ ਚੋਣ ਕਮਿਸ਼ਨ ਤੁਹਾਡੀ ਸੁਣਵਾਈ ਕਰ ਨਹੀਂ ਰਿਹਾ, ਮੁੱਖ ਮੰਤਰੀ ਸਾਨੂੰ ਤੁਹਾਡੀ ਸੁਣਵਾਈ ਕਰ ਨਹੀਂ ਰਿਹਾ, ਤੇ ਫਿਰ ਚੋਣ ਜਾਬਤਾ ਲੱਗਿਆ, ਫਿਰ ਤੁਸੀਂ ਸੰਘਰਸ਼ ਕਰਨਾ 28 ਤਰੀਕ ਨੂੰ ਫੈਸਲਾ ਹੋਵਾਂਗੇ ਤਾਂ ਵੋਟਾਂ ਬਾਅਦ ਹੀ ਹੋਊਗਾ ਫਿਰ ਅਗਲਾ ਤੁਹਾਡਾ ਰਣਨੀਤੀ ਦਾ।
ਨਹੀਂ ਕਰ ਰਹੇ। ਨਹੀਂ, ਰਣਨੀਤੀ ਸਾਡੀ ਲਗਾਤਾਰ ਕਲਮ ਛੋੜ ਹੜਤਾਲ ਜਾਰੀ ਹੈ ਜੀ। ਅਸੀਂ 28 ਤਰੀਕ ਨੂੰ ਪ੍ਰੈਸ ਕਾਨਫਰੰਸ ਕਰ ਰਹੇ ਹਾਂ। ਅਸੀਂ ਕ੍ਰਿਸ਼ਨ ਕੁਮਾਰ ਦੇ ਹੋਰ ਵੀ ਖੁਲਾਸੇ ਕਰਾਂਗੇ ਜੋ ਗਰਾਊਂਡ ਤੇ ਕੰਮ ਚੱਲ ਰਿਹਾ। ਗਰਾਊਂਡ ਤੇ ਕੁਝ ਰਿਐਲਿਟੀ ਹੋਰ ਆ। ਏਸੀ ਦਫ਼ਤਰ ਚੰਡੀਗੜ੍ਹ ਦੇ ਵਿੱਚ ਏਸੀ ਦਫ਼ਤਰਾਂ ਦੇ ਵਿੱਚ ਬੈਠ ਕੇ ਗਰਾਊਂਡ ਦੀ ਜਿਹੜੀ ਰਿਪੋਰਟ ਨਹੀਂ ਬਣਾਈ ਜਾ ਸਕਦੀ, ਤੁਹਾਨੂੰ ਗਰਾਊਂਡ ਤੇ ਆਉਣਾ ਪੈਣਾ। ਜੋ ਅਸਲ ਪੰਜਾਬ ਦੇ ਕੀ ਹਾਲਾਤ ਆ, ਖਾਲਾਂ ਦੇ ਕੀ ਹਾਲਾਤ ਆ, ਰਜਬਾਹਿਆਂ ਦੇ ਕੀ ਹਾਲਾਤ ਆ, ਉਹ ਕੁਝ ਹੋਰ ਆ। ਅਸੀਂ ਤਾਂ ਚਾਹੁੰਦੇ ਆ ਵੀ ਪੰਜਾਬ ਦੇ ਪਾਣੀ ਲੱਗੇ, ਪਰ ਝੂਠੀ ਰਿਪੋਰਟ ਕਿਵੇਂ ਦੇ ਦਈਏ ਜੀ? ਅਸੀਂ ਪੰਜਾਬ ਨਾਲ ਧੋਖਾ ਨਹੀਂ ਕਰ ਸਕਦੇ।
ਬਠਿੰਡੇ ਦੇ ਕਿੰਨੇ ਪਟਵਾਰੀ ਬਦਲੀ?
ਬਠਿੰਡੇ ਦੇ ਤਕਰੀਬਨ ਜੇ ਮੇਰੇ ਡਿਵੀਜ਼ਨ, ਸਾਡਾ ਜਿਹੜਾ ਸਿਸਟਮ ਹੁੰਦਾ ਨਹਿਰ ਮਹਿਕਮੇ ਦਾ, ਇਹ ਡਿਵੀਜ਼ਨ ਲੈਵਲ ਤੇ ਹੁੰਦਾ, ਸਾਡੇ 100 ਦੇ ਕਰੀਬ ਜਿਹੜੀ ਪਟਵਾਰੀ ਆ ਬਠਿੰਡਾ ਦੀ।
ਠੀਕ, ਟੋਟਲ ਕਿੰਨੇ ਹਨ?
ਟੋਟਲ ਸਾਡੇ 1045 ਪਟਵਾਰੀ ਹੈ ਜੀ। ਜੇ ਸਾਰੇ ਰੈਵਨਿਊ ਵਿਭਾਗ ਦੀ ਗੱਲ ਕਰੀਏ ਤਾਂ ਤਕਰੀਬਨ 2000 ਜਿਹੜਾ ਸਾਥੀ ਹੈ ਸਾਡੇ ਨਾਲ ਜੀ ਸਾਡੇ ਲਈ।
ਮੇਰਾ ਨਾਮ ਬਲਕਾਰ ਸਿੰਘ ਜੀ, ਸੂਬਾ ਜਨਰਲ ਸਕੱਤਰ, ਨਹਿਰੀ ਪਟਵਾਰੀ ਯੂਨੀਅਨ ਪੰਜਾਬ।
ਤਾਂ ਕੀ ਕਹਿਣਾ ਚਾਹੁੰਦੇ ਹੋ ਜਿਹੜੀ ਅੱਜ ਪ੍ਰੈਸ ਕਾਨਫਰੰਸ?
ਗੱਲ ਇਹ ਹੈ ਜੀ ਕਿ ਜਿਵੇਂ ਜਸਕਰਨ ਸਿੰਘ ਜੀ ਨੇ ਪਹਿਲਾਂ ਦੱਸਿਆ ਕਿ ਸਾਡੀ ਜਿਹੜੀ ਲੜਾਈ ਹੈ ਉਹ ਸਰਕਾਰ ਨਾਲ ਨਹੀਂ ਹੈ। ਇਹ ਪ੍ਰਮੁੱਖ ਸਕੱਤਰ ਵੱਲੋਂ ਜਿਹੜੀ ਇਹ ਲੜਾਈ ਹੈ, ਇਹਨੂੰ ਕੋਸ਼ਿਸ਼ ਕੀਤੀ ਜਾ ਰਹੀ ਹੈ ਕਿ ਇਹਨੂੰ ਨਹਿਰੀ ਪਟਵਾਰ ਯੂਨੀਅਨ ਵਰਸਸ ਸਰਕਾਰ ਬਣਾ ਦਿੱਤਾ ਜਾਵੇ, ਪਰ ਸਾਡੀ ਲੜਾਈ ਜਿਹੜੀ ਹੈ ਸਰਕਾਰ ਨਾਲ ਨਹੀਂ ਹੈ। ਸਰਕਾਰ ਤੱਕ ਤਾਂ ਅਸੀਂ ਪਹਿਲਾਂ ਵੀ ਕੋਸ਼ਿਸ਼ ਕੀਤੀ ਹੈ ਤੇ ਹੁਣ ਵੀ ਮਤਲਬ ਸਾਡੀ ਜਿਹੜੀ ਲਗਾਤਾਰ ਕੋਸ਼ਿਸ਼ ਹੈ ਵੀ ਸਰਕਾਰ ਦੇ ਕੰਨਾਂ ਤੱਕ ਆਵਾਜ਼ ਪਹੁੰਚੇ, ਉਹ ਸਾਡੀ ਸੁਣਵਾਈ ਕਰਨ, ਤਾਂ ਕਿ ਜਿਹੜਾ ਪੰਜਾਬ ਦੇ ਪਾਣੀਆਂ ਦੇ ਵਿਸ਼ੇ ਦੇ ਵਿੱਚ ਜਾਂ ਜੋ ਸਾਡੀ, ਜੇ ਮੈਂ ਤੁਹਾਨੂੰ ਨਹਿਰੀ ਪਟਵਾਰੀਆਂ ਦੇ ਵੀ ਮਤਲਬ ਹਾਲਾਤ ਦੱਸਾਂ, ਆਹ ਇੱਕ ਆ ਪੱਤਰ ਹੈ, ਜ਼ਿਲ੍ਹੇਦਾਰ ਦੀ ਜਵਾਬ ਤਲਬੀ ਕੀਤੀ ਹੈ ਜੀ ਕਿ ਪਟਵਾਰੀਆਂ ਨੂੰ ਛੁੱਟੀ ਕਿਉਂ ਦਿੱਤੀ, ਕੀ ਪਟਵਾਰੀ ਇਨਸਾਨ ਨਹੀਂ ਹੈ? ਠੀਕ ਹੈ, ਆਹ ਪਟਵਾਰੀ ਨੇ ਜੀ ਜਿਨ੍ਹਾਂ ਦੀ ਦੋ ਦੋ ਜਗ੍ਹਾ ਡਿਊਟੀ ਅਟੈਚ ਕਰਕੇ ਡਿਊਟੀ ਲਗਾਈ ਹੋਈ ਹੈ, ਜਿਨ੍ਹਾਂ ਦੀ ਇੱਕ ਡਿਊਟੀ ਕਹਿ ਲਓ ਕਿ 100 ਕਿਲੋਮੀਟਰ ਦੇ ਵਾਕਫੇ ਤੇ ਇੱਕ ਫਰੀਦਕੋਟ ਦੇ ਵਿੱਚ, ਫਰੀਦਕੋਟ ਤੋਂ ਵੀ ਅੱਗੇ ਤੁਸੀਂ ਗਿੱਦੜਬਾਹਾ ਦੇ ਲਾਗੇ ਤੱਕ, ਤੇ ਇੱਕ ਡਿਊਟੀ ਉਹਨਾਂ ਦੀ ਜਲੰਧਰ ਦੇ ਵਿੱਚ ਤੇ ਉਸ ਤੋਂ ਬਿਨਾਂ BLO ਵਗੈਰਾ ਦੀ ਡਿਊਟੀ। ਕੀ ਉਹ ਇਨਸਾਨ ਨਹੀਂ ਹੈ ਉਹ ਬੰਦਾ? ਵਿਸ਼ਾ ਇਹ ਹੈ।
ਤੁਸੀਂ ਸਰਕਾਰ ਨੂੰ ਲਗਾਤਾਰ ਬਚਾਉਣ ਦੀ ਕੋਸ਼ਿਸ਼ ਕਰ ਰਹੇ ਹੋ, ਤੁਸੀਂ ਕਹਿ ਰਹੇ ਹੋ ਐਡੀ ਵੱਡੀ ਕਾਰਵਾਈ ਵੀ ਹੋ ਗਈ ਆ, ਮੁੱਖ ਮੰਤਰੀ ਤੋਂ ਮਿਲਣ ਦਾ ਟਾਈਮ ਵੀ ਲਿਆ, ਸਮਾਂ ਨਹੀਂ ਦਿੱਤਾ ਜਾ ਰਿਹਾ, ਫਿਰ ਸਰਕਾਰ ਨਾਲ ਤੁਸੀਂ ਕਿਵੇਂ ਕਹਿ ਸਕਦੇ ਹੋ ਕਿ ਸਾਡਾ ਕੋਈ ਰੌਲਾ?
ਕਿਉਂਕਿ ਜਿੰਨੀਆਂ ਵੀ ਸਰਚਾਰਜ ਸ਼ੀਟਾਂ ਹੁਣ ਤੱਕ ਹੋਈਆਂ ਉਹ ਪ੍ਰਮੁੱਖ ਸਕੱਤਰ ਸਾਹਿਬ ਵੱਲੋਂ ਕੀਤੀਆਂ ਗਈਆਂ ਜਾਂ ਉਹਨਾਂ ਦੇ ਜਿਹੜੇ ਨੀਚੇ ਜਿਹੜੇ ਅਫਸਰ ਸਾਹਿਬਾਨਾਂ ਵੱਲੋਂ ਕੀਤੀਆਂ। ਸਰਕਾਰ ਨੇ ਕੋਈ ਸਾਡੇ ਤੋਂ ਫਿਲਹਾਲ ਜਿਹੜੀ ਕੋਈ ਵਧੀਕੀ ਜਾਂ ਕੁਛ ਇਸ ਤਰ੍ਹਾਂ ਦਾ ਨਹੀਂ ਕੀਤਾ।
ਮੁੱਖ ਮੰਤਰੀ ਦੇ ਜਾਂ ਮੰਤਰੀ ਦੇ ਧਿਆਨ ਵਿੱਚ ਤੇ ਇਹ ਗੱਲ ਤਾਂ ਹੈਗੀ ਵੀ ਚਾਰਜ ਸ਼ੀਟ ਕੀਤਾ ਜਾ।
ਮੰਤਰੀ ਸਾਹਿਬ ਕੋਲੇ ਇੱਕ ਮੀਟਿੰਗ ਸਾਡੀ ਲਾਸਟ ਹੋਈ ਸੀਗੀ, ਹੜਤਾਲ ਤੋਂ ਪਹਿਲਾਂ ਹੋਈ ਸੀਗੀ, ਜਿਹਦੇ ਵਿੱਚ ਉਸ ਤੋਂ ਬਾਅਦ ਹੋਇਆ ਕੀ ਕਿ ਮੰਤਰੀ ਸਾਹਿਬ ਨੂੰ ਵੀ ਅਸਲ ਦੇ ਵਿੱਚ ਜਾਂ ਸਰਕਾਰ ਨੂੰ ਵੀ ਗੁੰਮਰਾਹ ਕੀਤਾ ਪ੍ਰਮੁੱਖ ਸਕੱਤਰ ਨੇ, ਪੂਰੀ ਤਰ੍ਹਾਂ ਨਾਲ ਗੁੰਮਰਾਹ ਕਰ ਰੱਖਿਆ ਜੀ।
ਉੱਥੋਂ ਆਉਣ ਤੋਂ ਬਾਅਦ ਉਹ ਸਾਨੂੰ ਧਮਕੀਆਂ ਮਤਲਬ ਉਹਨਾਂ ਨੇ ਦਿੱਤੀਆਂ ਕਿ ਜੇ WhatsApp group ਇੱਕ ਬਣਾਇਆ ਹੋਇਆ, ਉਹਦੇ ਬਾਰੇ ਤੁਹਾਨੂੰ ਅਵਤਾਰ ਸਿੰਘ ਜੀ ਅੱਗੇ ਡਿਟੇਲ 'ਚ ਦੱਸਣਗੇ WhatsApp group ਬਾਰੇ, ਕਿ ਜੇ ਉਸ ਦੇ ਵਿੱਚ ਕੋਈ ਬੋਲੂਗਾ ਤੇ ਮੈਂ ਉਹਨੂੰ ਬਖਸ਼ਣਾ ਨਹੀਂ ਹੈ WhatsApp group ਦੇ ਵਿੱਚ। ਜਦੋਂ ਕਿ ਸਰਕਾਰ ਵੱਲੋਂ ਮਨਾਹੀ ਹੈ WhatsApp ਦੀ ਵਰਤੋਂ ਕਰਨ ਦੀ, ਪ੍ਰਾਈਵੇਟ ਹੈ, ਐਂਡ ਟੂ ਐਂਡ ਐਨਕ੍ਰਿਪਟਡ ਲਿਖਿਆ ਹੁੰਦਾ, ਤੁਸੀਂ ਆਪਾਂ ਸਾਰੇ ਦੇਖਦੇ ਹਾਂ ਕਿ ਐਂਡ ਟੂ ਐਂਡ ਐਨਕ੍ਰਿਪਟਡ ਹੈ। WhatsApp claim ਕਰਦੀ ਹੈ ਕਿ ਅਸੀਂ ਖੁਦ ਵੀ ਇਹਨੂੰ ਨਹੀਂ ਦੇਖ ਸਕਦੇ ਇਹਦੇ ਵਿੱਚ ਵੀ ਤੁਸੀਂ ਕੀ ਆਪਸ 'ਚ ਵਾਰਤਾਲਾਪ ਕਰਦੇ ਹੋ। ਤੇ ਜੇ ਪ੍ਰਮੁੱਖ ਸਕੱਤਰ ਸਾਹਿਬ ਉਸ ਚੀਜ਼ ਨੂੰ ਵਰਤ ਰਹੇ ਹੈ, ਕੀ ਮਕਸਦ ਨਾਲ ਵਰਤ ਰਹੇ ਹੈ, ਇਹ ਸਵਾਲ ਹੈ ਕਿ ਕੀ ਮਕਸਦ ਨਾਲ ਵਰਤ ਰਹੇ, ਮਤਲਬ ਗੈਰ ਲਿਖਤੀ ਤੌਰ ਤੇ ਧਮਕੀਆਂ ਤੇ ਦਬਾਅ ਪਾਉਣ ਲਈ ਉਹਨੂੰ ਵਰਤਿਆ ਜਾ ਰਿਹਾ WhatsApp group ਨੂੰ, ਜਿਹਦੇ ਸੰਬੰਧ ਦੇ ਵਿੱਚ ਜਸਕਰਨ ਸਿੰਘ ਜੀ ਨੇ ਜੋ ਉਸ ਗਰੁੱਪ ਦੇ ਵਿੱਚ ਉਹ ਕੀਤਾ ਤਾਂ ਇਹਨਾਂ ਨੂੰ ਜਿਹੜਾ ਮੁਅੱਤਲ ਕਰਕੇ ਉੱਥੇ ਲਾ ਦਿੱਤਾ।
ਰਣਨੀਤੀ ਕੀ ਤਿਆਰ ਕੀਤੀ, ਉਹੀ ਸਵਾਲ ਫੇਰ ਆ ਵੀ ਕੀ ਰਣਨੀਤੀ ਆਈ ਹੈ?
ਹਾਂਜੀ, ਰਣਨੀਤੀ ਫਿਲਹਾਲ ਤਾਂ ਸਰ ਸਾਡੀ 28 ਤਰੀਕ ਦੀ ਪ੍ਰੈਸ ਕਾਨਫਰੰਸ ਹੈ ਚੰਡੀਗੜ੍ਹ, ਠੀਕ ਹੈ ਜੀ। ਉਸ ਤੋਂ ਉਪਰੰਤ ਜਿਹੜਾ ਚੋਣਾਂ ਤੋਂ ਬਾਅਦ ਦੇ ਵਿੱਚ ਜਿਹੜਾ ਕਲਮ ਛੋੜ ਹੜਤਾਲ ਜਿਹੜੀ ਸਾਡੀ ਜਾਰੀ ਹੈ, ਉਹਦੇ ਬਾਰੇ ਅਸੀਂ ਮਤਲਬ ਹੜਤਾਲ ਨੂੰ ਫੈਸਲਾ ਕੀਤਾ ਗਿਆ ਕਿ ਹੜਤਾਲ ਨੂੰ ਅਸੀਂ ਅੱਧੀ ਕਰਾਂਗੇ, ਕਿਉਂਕਿ ਕਿਸਾਨਾਂ ਨੂੰ ਵੀ ਮੁਸ਼ਕਲਾਂ ਆ ਰਹੀਆਂ ਸਾਡੀ ਕਲਮ ਛੋੜ ਹੜਤਾਲ ਨਾਲ। ਕਿਸਾਨ ਸਾਡੇ ਭਰਾ ਹੈ, ਉਹਨਾਂ ਨੂੰ ਅਸੀਂ ਦਿੱਕਤ ਨਹੀਂ ਆਉਣ ਦੇਣਾ ਚਾਹੁੰਦੇ। ਤਾਂ ਅਸੀਂ ਹੜਤਾਲ ਦੀ ਜਿਹੜੀ ਰਣਨੀਤੀ ਹੈ ਉਹ ਇਸ ਤਰ੍ਹਾਂ ਨਾਲ ਕਰ ਰਹੇ ਹਾਂ, ਅੱਗੇ ਉਲੀਕ ਰਹੇ ਹਾਂ ਕਿ ਕਿਸਾਨਾਂ ਨੂੰ ਮੁਸ਼ਕਲ ਨਾ ਆਵੇ, ਅਸੀਂ ਹੜਤਾਲ ਨੂੰ ਅੱਧੀ ਕਰ ਰਹੇ ਹਾਂ।
ਭਰਾਤਰੀ ਜਥੇਬੰਦੀਆਂ ਨੂੰ, ਕਿਸਾਨ ਯੂਨੀਅਨ, ਵੱਖ-ਵੱਖ ਜਥੇਬੰਦੀਆਂ ਨੂੰ ਨਾਲ ਲੈ ਕੇ ਸੰਘਰਸ਼ ਦੀ ਤਿਆਰੀ ਹੋ ਸਕਦੀ?
ਇਹ ਅੱਗੇ ਹੈ ਸਰ, ਜੇ ਸਰਕਾਰ ਸਾਡੀ ਨਹੀਂ ਸੁਣਵਾਈ ਕਰਦੀ, ਅਸੀਂ ਕਿਉਂਕਿ ਸਾਡੀ ਮੰਗ ਹੈ ਕਿ ਸਰਕਾਰ ਜਿਹੜੀ ਹੈ ਪ੍ਰਮੁੱਖ ਸਕੱਤਰ ਸਾਹਿਬ ਦੀ ਇੱਕ ਤਾਂ ਜਾਂਚ ਬਿਠਾਵੇ, ਜੋ ਕੁਝ ਵੀ ਉਹਨਾਂ ਵੱਲੋਂ ਹੁਣ ਤੱਕ ਕੀਤਾ ਗਿਆ ਉਹਦੀ ਸਾਰੀ ਜਾਂਚ ਕੀਤੀ ਜਾਵੇ, ਕਿਉਂਕਿ ਬਹੁਤ ਸਾਰੇ ਦੇਖੋ ਕਨਾਲ ਐਕਟ ਦੀਆਂ ਜਿਹੜੀਆਂ ਧਾਰਾਵਾਂ ਜਿਨ੍ਹਾਂ ਦੇ ਵਿੱਚ ਇਹ ਹੈ ਕਿ ਸਰਕਾਰ ਵੱਲੋਂ ਨਿਯਮ ਬਣਾਏ ਜਾ ਸਕਦੇ ਆ, ਉਹਦੇ ਵਿੱਚ ਇੱਕ ਪ੍ਰਮੁੱਖ ਸਕੱਤਰ ਸਾਹਿਬ ਨੇ ਥੱਲੇ ਹੀ ਆਪਦੇ ਲੈਵਲ ਦੇ ਉੱਤੇ ਨਿਯਮ ਬਣਾਤੇ ਆ ਤੇ ਜਿਹੜੇ ਕਿਸਾਨਾਂ ਵਾਸਤੇ ਬਹੁਤ ਜ਼ਿਆਦਾ ਨੁਕਸਾਨਦਾਇਕ ਹੈ। ਤੇ ਜੇ ਮੰਨ ਲਓ ਸਰਕਾਰ ਸਾਡੀ ਸੁਣਵਾਈ ਨਹੀਂ ਕਰਦੀ ਤਾਂ ਸਾਡੀ ਮਜਬੂਰੀ ਹੈ, ਉਸ ਤੋਂ ਬਾਅਦ ਸਾਡੀ ਮਜਬੂਰੀ ਹੈ ਕਿ ਸਾਨੂੰ ਜਾਣਾ ਪੈਣਾ ਜੀ, ਕਿਸਾਨਾਂ ਕੋਲੇ ਜਾਣਾ ਪੈਣਾ, ਪੰਜਾਬ ਦੇ ਬੱਚੇ ਬੱਚੇ ਕੋਲੇ ਜਾਣਾ ਪੈਣਾ। ਇਹ ਪੰਜਾਬ ਦਾ ਜਿਹੜਾ ਪਾਣੀ ਦਾ ਵਿਸ਼ਾ ਬਹੁਤ ਸੰਵੇਦਨਸ਼ੀਲ ਵਿਸ਼ਾ ਹੈ।
ਕੰਮਾਂ ਲਈ ਉਸ ਦੀ ਵਰਤੋਂ ਕਰਨਾ, ਜਿਸ ਦੇ ਸੰਬੰਧ ਵਿੱਚ ਪੰਜਾਬ ਸਰਕਾਰ ਵੱਲੋਂ ਇੱਕ ਪੱਤਰ ਦਿੱਤਾ ਗਿਆ ਹੈ, ਜਿਸ ਦੇ ਵਿੱਚ ਇਸ ਦੀ ਵਰਤੋਂ ਕਰਨੀ ਗਲਤ ਹੈ ਜਾਂ ਸਰਕਾਰ ਦੇ ਕਿਸੇ ਵੀ ਕੰਮ ਦੇ ਵਿੱਚ ਅਜਿਹੇ WhatsApp groups ਜੋ ਬਣਾਏ ਜਾਂਦੇ ਨੇ ਉਹਨਾਂ ਦੀ ਵਰਤੋਂ ਕਰਨੀ ਗਲਤ ਹੈ। ਉਹ ਇਹ ਪੱਤਰ ਜਿਹੜਾ ਹੈ ਸਰਕਾਰ ਵੱਲੋਂ ਮੇਲ ਰੂਪ ਵਿੱਚ ਦਿੱਤਾ ਗਿਆ ਔਰ ਇਸ ਦੇ WhatsApp group ਦੇ ਚੱਲਦਿਆਂ ਹੋਇਆਂ ਹੀ ਜਦੋਂ ਅਸੀਂ ਆਪਣੀ ਸਮੱਸਿਆ ਇਹਨਾਂ ਨੂੰ ਦੱਸੀ ਤਾਂ ਇਹਨਾਂ ਨੇ ਸਾਡੇ ਜੋ ਸੂਬੇ ਦੇ ਪ੍ਰਧਾਨ ਨੇ ਉਹਨਾਂ ਨੂੰ ਮੁਅੱਤਲ ਕਰਕੇ ਪਠਾਨਕੋਟ ਲਗਾ ਦਿੱਤਾ ਗਿਆ। ਤਾਂ ਜਦੋਂ ਇਹ ਬਣਦਾ ਹੀ ਨਹੀਂ WhatsApp group ਚਲਾਉਣਾ, ਉਸੇ ਆਧਾਰ ਤੇ ਮੁਅੱਤਲ ਕਰਨਾ, ਬਦਲੀ ਕਰਨਾ, ਤਾਂ ਤੁਸੀਂ ਸਾਰੇ ਸਿਆਣੇ ਹੋ, ਸਮਝ ਸਕਦੇ ਹੋ ਵੀ ਇਹ ਕੀ ਹੈ, ਜੋ ਚੋਣ ਕਮਿਸ਼ਨਰ ਸਾਹਿਬ ਦੀਆਂ ਹਦਾਇਤਾਂ ਦੀ ਉਲੰਘਣਾ ਵੀ ਹੈ ਇਹਦੇ 'ਚ। ਅਗਲੀ ਗੱਲ ਕਰਦੇ ਹਾਂ ਅਸੀਂ।
ਦੂਸਰੀ ਗੱਲ ਹੈ ਦਬਾਅ ਪਾਉਣਾ, ਦਬਾਅ ਪਾ ਕੇ ਝੂਠੇ ਅੰਕੜੇ ਇਕੱਤਰ ਕਰਨਾ ਜਾਂ ਸਾਨੂੰ ਕਿਸੇ ਹੋਰ ਤਰੀਕੇ ਨਾਲ ਆਫੀਸਰ ਰਾਹੀਂ ਜਾਂ ਕਿਸੇ ਹੋਰ ਤਰੀਕੇ ਨਾਲ ਉਹਨਾਂ ਅੰਕੜਿਆਂ ਨੂੰ ਇਕੱਤਰ ਕਰਨ ਲਈ ਕਹਿਣਾ, ਇੱਕੋ ਦਿਨ ਦੇ ਵਿੱਚ ਕਾਫੀ ਕਾਫੀ ਡਾਟੇ ਮੰਗ ਲੈਣਾ। ਸਾਡੀ ਫੀਲਡ ਜੋਬ ਹੈ, ਅਸੀਂ ਕੰਪਿਊਟਰ ਦੇ ਆਪਰੇਟਰ ਨਹੀਂ ਹੈਗੇ ਵੀ ਅਸੀਂ ਕੰਪਿਊਟਰ 'ਤੇ ਬੈਠ ਕੇ ਆਪਰੇਟ ਕਰੀ ਜਾਂਦੇ, ਸਾਰਾ ਦਿਨ ਅਸੀਂ ਡਾਟੇ ਉਹਨਾਂ ਦੀ ਗੂਗਲ ਸ਼ੀਟਾਂ ਭਰਦੇ ਰਵਾਂਗੇ। ਭਰਨੇ ਆ, ਠੀਕ ਹੈ, ਸਾਡਾ ਕੰਮ ਹੈ, ਜੋ ਸਰਕਾਰ ਸਾਥੋਂ ਮੰਗਦੀ ਹੈ ਅਸੀਂ ਉਹਨੂੰ ਭੇਜਣਾ ਹੈ, ਪਰ ਇਹ ਨਹੀਂ ਹੈ ਵੀ ਇੱਕੋ ਦਿਨ 'ਚ ਅਸੀਂ 10-10 ਗੂਗਲ ਸ਼ੀਟਾਂ ਭਰੀਏ, ਫਿਰ ਸਾਡਾ ਫੀਲਡ ਵਰਕ ਨਹੀਂ ਹੁੰਦਾ। ਤਾਂ ਫੀਲਡ ਵਰਕ ਦੇ ਵਿੱਚ ਕਾਫੀ ਕੁਛ ਆਉਂਦਾ ਹੈ। ਇਹਨਾਂ ਨੇ ਕਿਹਾ ਵੀ ਜਿਹੜੀਆਂ ਮਾਈਨਰਾਂ ਨੇ ਉਹਨਾਂ ਨੂੰ ਪੰਜਾਬ ਦੇ ਵਿੱਚ ਮੁਕੰਮਲ ਬਣਾ ਲਿਆ ਗਿਆ। ਕ੍ਰਿਸ਼ਨ ਕੁਮਾਰ ਜੀ ਇਹ ਗੱਲ ਕਹਿ ਰਹੇ ਆ। ਬਹੁਤ ਸਾਰੀਆਂ ਮਾਈਨਰਾਂ ਅਜਿਹੀਆਂ ਨੇ ਜਿਨ੍ਹਾਂ ਦੀ ਹਾਲਤ ਇੰਨੀ ਖਸਤਾ ਹੈ ਕਿ ਉਸ ਦੇ ਵਿੱਚ ਪਾਣੀ ਲੰਘਾਉਣਾ ਬੜਾ ਔਖਾ ਹੈ। ਉਹ ਕਦੇ ਕਿਤੋਂ ਟੁੱਟ ਜਾਂਦੀ ਹੈ, ਕਦੇ ਕਿਤੋਂ ਟੁੱਟ ਜਾਂਦੀ ਹੈ। ਵੱਖ-ਵੱਖ ਜਿਹੜੇ ਉਸਦੇ ਟੁੱਟਣ ਦੇ ਥਾਂ ਨੇ ਜਿੱਥੇ ਤੋਂ ਟੁੱਟ ਚੁੱਕੀ ਹੈ ਔਰ ਇਹਦੀ ਪਾਣੀ ਦੀ ਵਰਤੋਂ ਉਹਨੇ ਸੁਚੱਜੇ ਢੰਗ ਨਾਲ ਨਹੀਂ ਕੀਤੀ ਜਾ ਸਕਦੀ। ਟੇਲਾਂ ਤੱਕ ਪਾਣੀ ਪਹੁੰਚਾਉਣ ਦੀ ਵੀ ਗੱਲ ਜਿਹੜੀ ਹੈਗੀ ਹੈ ਉਹ ਇੱਦਾਂ ਨਹੀਂ ਹੋ ਸਕਦੀ, ਕਿਉਂਕਿ ਜਿੰਨਾ ਚਿਰ ਮਾਈਨਰ ਹੀ ਸਹੀ ਨਹੀਂ ਹੋਊਗਾ ਤਾਂ ਪਾਣੀ ਨਹੀਂ ਪਹੁੰਚਾਇਆ ਜਾ ਸਕਦਾ। ਤਾਂ 100% ਪਾਣੀ ਦੀ ਗੱਲ ਕਰਦੇ ਆ ਕਿ ਸਾਨੂੰ ਇਹ ਕਿਹਾ ਜਾ ਰਿਹਾ ਵੀ ਜਿਸ ਨਾਲ ਅਸੀਂ ਸਿਰਫ ਮੂੰਹ ਧੋਣ ਤੱਕ ਹੀ ਸੀਮਤ ਹੈ, ਬਾਲਟੀ ਜੋ ਗਲਾਸ ਭਰ ਕੇ ਸਾਨੂੰ ਫੜਾਤਾ, ਕਹਿੰਦੇ ਹੁਣ ਇਹਦੇ ਨਾਲ ਨਹਾ ਲਓ। 100% ਦੇ ਵਰਤੋਂ ਦੇ ਪਾਣੀ 'ਚ ਇੰਨਾ ਕੁ ਫਰਕ ਹੈ। ਅਗਰ ਇੱਕ ਵਿਅਕਤੀ ਇੱਕ ਬਾਲਟੀ ਨਾਲ ਨਹਾਉਂਦਾ ਹੈ ਤਾਂ ਉਸਨੂੰ ਗਲਾਸ ਨਾਲ ਨਹਾਉਣ ਲਈ ਕਿਹਾ ਜਾ ਰਿਹਾ, ਤਾਂ 20% ਨੂੰ ਅਸੀਂ 100% ਨਹੀਂ ਕਰ ਸਕਦੇ। ਸੋ ਗਰਾਊਂਡ ਦੀ ਰਿਪੋਰਟ ਹੈ। ਅਗਲੀ ਜਿਹੜੀ ਗੱਲ ਹੈ, ਇਹ ਜਿਹੜੀਆਂ ਤਸਵੀਰਾਂ ਤੁਹਾਨੂੰ ਦਿਖਾਈਆਂ ਗਈਆਂ ਨੇ ਇਹ ਲਾਸਟ 2023 ਦਸੰਬਰ ਦੀਆਂ ਨੇ, ਜਿਸ ਦੇ ਵਿੱਚ ਇਹ ਅਲੀਵਾਲ ਮਾਈਨਰ ਤੇ ਵੇਰਕਾ ਮਾਈਨਰ ਦੋਨੋਂ ਹੀ ਬੜੇ ਹੀ ਜਿਹੜੇ ਖਸਤਾ ਹਾਲਤ ਦੇ ਵਿੱਚ ਚੱਲ ਰਹੇ ਨੇ, ਜਿਸ ਦੇ ਸੰਬੰਧ ਵਿੱਚ ਸਾਡੇ ਕੁਝ ਕੁ ਪਟਵਾਰੀਆਂ ਨੂੰ ਚਾਰਜ ਸ਼ੀਟ ਕੀਤਾ ਗਿਆ ਇਹਨਾਂ ਮਾਈਨਰਾਂ ਦੇ ਸੰਬੰਧ ਦੇ ਵਿੱਚ। ਕੀ ਇਹਨਾਂ ਰਾਹੀਂ 100% ਇਰੀਗੇਸ਼ਨ ਹੋ ਸਕਦੀ ਹੈ? ਤੁਸੀਂ ਫੋਟੋਆਂ ਦੇਖ ਕੇ ਇਸ ਦਾ ਅੰਦਾਜ਼ਾ ਲਗਾ ਸਕਦੇ ਹੋ। ਸੋ ਇਸ ਦੀ ਅਗਲੀ ਗੱਲ, ਇਹਨਾਂ ਨੇ ਗੱਲ ਕੀਤੀ ਹੈ ਵੀ 100% ਇਰੀਗੇਸ਼ਨ ਵਾਲੀ, ਵੀ 100% ਇਰੀਗੇਸ਼ਨ ਦਿਖਾਓ। ਤਾਂ ਜੇ ਅਗਰ ਅਸੀਂ 100% ਇਰੀਗੇਸ਼ਨ ਦਿਖਾਉਂਦੇ ਹਾਂ ਤਾਂ ਸਾਡਾ ਬਹੁਤ ਵੱਡਾ ਨੁਕਸਾਨ ਹੈ, ਕਿਉਂਕਿ 100% ਹਜੇ ਨਹੀਂ ਹੋਇਆ। ਅੰਕੜਿਆਂ ਵਿੱਚ ਲੈ ਜਾਣਾ, ਇਹ ਹੁਣ ਪਤਾ ਨਹੀਂ ਕੀ ਮਨਸ਼ਾ ਉਹਨਾਂ ਦੀ, ਜਿਸ ਨੂੰ ਅਸੀਂ ਕਿਸੇ ਦੇ ਦਿਲ ਦੀ ਅਸੀਂ ਗੱਲ ਨਹੀਂ ਕਲੀਅਰ ਕਰ ਸਕਦੇ, ਪਰ ਇੰਨਾ ਕੁ ਅੰਦਾਜ਼ੇ ਹੀ ਨੇ ਬਸ ਅਸੀਂ ਕਿ ਉਹਨਾਂ ਦੀ ਕੋਈ ਮਨਸ਼ਾ ਇਸ ਦੇ ਡੂੰਘੀ ਹੈ। ਉਹ ਪੰਜਾਬ ਨੂੰ ਨੁਕਸਾਨ ਪਹੁੰਚਾਉਣਾ ਚਾਹੁੰਦੇ ਨੇ, ਪੰਜਾਬੀ ਤੋਂ ਨੁਕਸਾਨ ਪਹੁੰਚਾਉਣਾ ਚਾਹੁੰਦੇ ਨੇ, ਜਾਂ ਕਿਸੇ ਹੋਰ ਆਪਦੇ ਗੁਆਂਢੀ ਸੂਬੇ ਨੂੰ ਜਾਂ ਆਪਣੇ ਸੂਬੇ ਨੂੰ ਜਾਂ ਕਿਸੇ ਹੋਰ ਨੂੰ ਫਾਇਦਾ ਪਹੁੰਚਾਉਣਾ ਚਾਹੁੰਦੇ ਨੇ, ਇਹ ਉਹ ਖੁਦ ਜਾਣਦੇ ਨੇ, ਉਹ ਸਾਡੇ ਨਾਲੋਂ ਬਿਹਤਰ ਉਹ ਵਧੀਆ ਕਲੀਅਰ ਕਰ ਸਕਦੇ ਆ। ਅਗਲੀ ਗੱਲ, ਡਾਟਿਆਂ ਨੂੰ ਦੇਣ ਦੇ ਲਈ ਸਿਰਫ ਪਟਵਾਰੀਆਂ ਦੀਆਂ ਹੀ ਤਨਖਾਹਾਂ ਤੇ ਕੱਟ ਲਗਾਏ ਜਾ ਰਹੇ ਨੇ।
ਕੀ ਗੱਲ ਜੀ, ਇਸ ਦਾ ਕਸੂਰਵਾਰ ਇਕੱਲਾ ਪਟਵਾਰੀ ਹੈ? ਮੈਂ ਸਾਡੇ ਪ੍ਰਮੁੱਖ ਸਕੱਤਰ ਸਾਹਿਬ ਤੋਂ ਪੁੱਛਣਾ ਚਾਹੁੰਦਾ ਕਿ ਜੋ ਇਹ ਡਾਟੇ ਪੂਰੇ ਕਰਨੇ ਆ, ਉਸ ਲਈ ਇਕੱਲਾ ਪਟਵਾਰੀ ਹੀ ਜ਼ਿੰਮੇਵਾਰ ਹੈ? ਪਟਵਾਰੀ ਸਭ ਤੋਂ ਛੋਟਾ ਮੁਲਾਜ਼ਮ ਹੈ ਸਾਡੇ ਵਿਭਾਗ ਦਾ। ਇਸ ਦੇ ਉੱਪਰ ਬਾਕੀ ਸਾਰੇ ਆਲਾ ਅਫੀਸਰ ਬੈਠੇ ਨੇ, ਪੌੜੀ ਦਰ ਪੌੜੀ ਉੱਪਰ ਜਾਂਦੇ ਹੋਏ ਚੰਡੀਗੜ੍ਹ ਤੱਕ। ਤੇ ਕੀ ਇੱਥੇ ਇਕੱਲੇ ਪਟਵਾਰੀ ਨੂੰ ਹੀ ਟਾਰਗੇਟ ਕਿਉਂ ਕੀਤਾ ਗਿਆ? ਕੀ ਪਟਵਾਰੀ ਹੀ ਇਸ ਨੂੰ ਦੇਣਾ ਚਾਹੁੰਦਾ ਹੈ? ਇਹ
ਇਹਦੇ ਪ੍ਰੈਸ ਨੋਟ ਵੀ ਬਣਾਇਆ।